ਮੇਰਾ ਨਾਮ ਸੁਖਤੇਨ ਸਿੰਘ ਜੀ ਪਿੰਡ ਮੂਲਿਆਂਵਾਲ ਡਾਕ ਨਾ ਧਾਰੀਵਾਲ ਬਰਦਾਸ ਜੀ ਬੱਚੇ ਦੀ ਉਮਰ ਜੀ 3.5 ਸਾਲ ਹੈ ਅਸੀਂ ਬੱਚਿਆਂ ਦੇ ਇਥੇ ਬਟਾਲੇ ਸ਼ਹਿਰ ਬੱਚੇ ਨੇ ਨਾਨਕੀ ਬਟਾਲੇ ਕੋਲੇ ਉੱਥੇ ਵਾਪਸ ਜਾ ਰਹੇ ਸੀ ਤੇ ਬਟਾਲੇ ਬਿਜਲੀ ਘਰ ਕੋਲੇ ਜੀਟੀ ਰੋਡ ਤੇ ਬਿਲਕੁਲ ਨੋਰਮਲ ਸਪੀਡ ਚ ਆਪਾਂ ਮੋਟਰਸਾਈਕਲ ਤੇ ਜਾ ਰਹੇ ਸੀ ਇਹ ਬੱਚੀ ਆਪਣੀ ਮਾਤਾ ਦੀ ਮਾਮਾ ਦੀ ਗੋਦ ਵਿੱਚ ਕਿਸੇ ਬੈਠੀ ਸੀ ਚਾਈਨਾ ਵਾਲੀ ਡੋਰ ਪਤਾ ਨਹੀਂ ਕਿੱਥੋਂ ਆਈ ਉੱਪਰ ਆਈ ਦੇ ਸਿੱਧਾ ਇਹਦੇ ਸਾਰਾ ਕੁਝ ਬਹੁਤ ਜ਼ਿਆਦਾ ਡੈਮੇਜ ਬਹੁਤ ਜ਼ਿਆਦਾ ਜਖਮੀ ਹੋ ਕੇ ਚਲੀ ਗਈ ਕਿ ਆ ਹੈ ਅਰੇ ਕਿੰਨੇ ਟਾਂਕੇ ਲੱਗੇ ਬੱਚੀ ਦੇ ਦੇ ਕਿੱਦਾਂ ਦੇ ਹਾਲਾਤ ਹੀ ਤੇ ਤੁਹਾਡੇ ਮੰਤ ਕੀ ਗੁਦਰੀ ਨੂੰ ਯਾਰ ਆ ਕਿ ਇੱਕ ਲੋਕ ਕਿਉਂਰੇ ਮੰਤ ਕੀ ਗੁਦਰੀ ਕਿਉਂ ਫਿਰ ਵੀ ਆਪਣੇ ਲੱਭਨ ਦਾ ਅਸਤੋ ਕਿੰਨੇ ਟਾਂਕੇ ਲੱਗੇ ਮੈਂ ਤੇ ਗਿਣਤੀ ਨਹੀਂ ਕਰ ਸਕਿਆ ਬਹੁਤ ਪਰੇਸ਼ਾਨ ਆ ਤੇ ਮਤਲਬ ਹੁੰਦੀ ਪਰੇਸ਼ਾਨ ਨਹੀਂ ਮੇਰੇ ਦੋਸਤਾਂ ਨੇ ਮੈਨੂੰ ਫੋਟੋ ਜਦੋਂ ਦੇਖੀ ਆ ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ 65 ਤੋਂ ਪਲੱਸ ਜਿਹੜਾ 80 ਤੋਂ ਗਿਆਦਾ ਜਿਹੜੇ ਉੱਪਰਲੀ ਸਕੈਨ ਤੇ ਟਾਂਗੇ ਆ ਜਿਹੜੇ ਅੰਦਰਲੇ 4 ਲੇਅਰਸ ਡਾਕਟਰ ਨੇ ਸਟਿਚ ਕੀਤੀਆਂ ਉਹਦੇ ਵਿੱਚ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਕ ਟਾਂਕ ਲੱਗੀਆਂ ਹੋਣਗੀਆਂ ਉਹਨਾਂ ਦੇ ਥੋਡੀ ਤੇ ਗਲ ਤੇ ਤੇ ਦਸਤਾਰ ਤੇ ਕੱਟ ਲੱਗਾ ਸੀ ਜੋ ਹੁਣ ਥੋੜਾ ਜਿਹਾ ਠੀਕ ਹੋ ਚੁੱਕਾ ਹੈ ਦਸਤਾਰ ਸਾਰੀ ਕੱਟੀ ਗਈ ਸੀ ਥੋੜੀ ਲੰਕੇ ਜਿਤੋਂ ਡੋਰ ਲੰਕੇ ਗਈ ਉਹਦੇ ਵੱਜ ਕੇ ਤੇ ਬਹੁਤ ਜ਼ਿਆਦਾ ਮਤਲਬ ਉਹਦਾ ਬੱਚੇ ਦੀ ਮੰਮਾ ਦਾ ਨੁਕਸਾਨ ਹੁਣ ਬਚ ਗਿਆ ਪਰ ਬੱਚੀ ਬਹੁਤ ਜ਼ਿਆਦਾ ਮਤਲਬ ਨੁਕਸਾਨ ਕਰਕੇ ਗਈ ਹਸਪਤਾਲ ਸਰਬਸਭੋਹ ਹਸਪੀਟਲ ਬਟਾਲਾ ਜਿਹੜਾ ਡਾਕਟਰ ਸਾਹਿਬਾਨ ਦਾ ਮੈਨੇਜਮੈਂਟ ਦਾ ਬਹੁਤ ਵਧੀਆ ਰੋਲ ਜੀ ਉਹਨਾਂ ਨੇ ਸਾਨੂੰ ਬਹੁਤ ਸ ਪਰਮਾਤਮਾ ਨੂੰ ਹੋਰ ਸਮਤ ਬਲ ਬਖਸ਼ੇ ਤੇ ਮੈਂ ਇਹ ਕਹਿਣਾ ਚਾਹਾਂਗਾ ਵੀ ਮਤਲਬ ਆਮ ਲੋਕ ਤੇ ਸਰਕਾਰਾਂ ਨੂੰ ਪਹਿਲਾਂ ਤੇ ਆਮ ਲੋਕਾਂ ਨੂੰ ਬੇਨਤੀ ਕਰਾਂਗਾ ਵੀ ਜਿਹੜੀ ਚਾਇਨਾ ਡੋਰ ਦਾ ਵਾ ਪੂਰਨ ਤੌਰ ਤੇ ਸਪਸ਼ਟ ਬਾਈਕਾਟ ਕੀਤਾ ਜਾਵੇ ਪਾਬੰਦੀ ਸਦਾ ਚਾਇਨਾ ਡੋਰ ਆ ਫਿਰ ਵੀ ਕੋਈ ਇਲੀਗਲ ਤਰੀਕੇ ਨਾਲ ਜੋ ਇਹ ਮਤਲਬ ਸਰਕਾਰ ਲੋਕ ਖਰੀਦੇ ਆ ਜਾਂ ਵੇਚਦੇ ਆ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ ਇਹ ਰਿਕਵੈਸਟ ਹੈ ਜੀ ਮੈਂ ਸਿਮਰਨ ਕੌਰ ਪਿੰਡ ਮੋਲਿਆਵਾਲ ਸਾੜੀਵਾਲ ਤੋਂ ਕੀ ਕਹਣਾ ਚਾਹੁੰਦੇ ਨੇ ਬੱਚਿਆਂ ਨਾਲ ਇਹਾਸਾ ਐ ਅਸੀਂ ਅਸੀਂ ਤੇ ਇਹੇ ਚਾਹੁੰਦੇ ਆ ਕਿ ਜੋ ਸਾਡੇ ਨਾਲ ਹੋਇਆ ਕਿਸੇ ਪੇਰੈਂਟਸ ਨਾਲ ਨਾ ਹੋਵੇ ਸੋ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਕਿ ਜਿਹੜੀ ਇਹ ਕਿਲਰ ਫਰੈਡ ਹੈ ਜਿਹਨੂੰ ਅਸੀਂ ਚਾਇਨਾ ਡੋਰ ਕਹਿੰਦੇ ਆ ਜਾਂ ਗੱਟੂ ਕਹਿੰਦੇ ਆ ਇਸ ਤੇ ਪੂਰੀ ਤਰ੍ਹਾਂ ਰੋਕ ਲੱਗਣੀ ਚਾਹੀਦੀ ਆ ਬਾਜ਼ਾਰਾਂ ਵਿੱਚ ਜਾਂ ਕਿਸੇ ਦੇ ਘਰਾਂ ਵਿੱਚ ਇਹ ਆਉਂਦੀ ਆ ਕਿੱਦਾਂ ਆਉਂਦੀ ਆ ਇਹ ਸਭੇ ਜਾਣਦੇ ਨੇ ਸੋ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨਾਲ ਵੀ ਅਜਿਹਾ ਹਾਦਸਾ ਹੋਵੇ ਸੋ ਪਲੀਸ ਨੂੰ ਕਹੈਸਟਿਆ ਕਿ ਜਿੰਨੀ ਹੋ ਸਕੇ ਲੀਗਲੀ ਤੌਰ ਤੇ ਇਸ ਤੇ ਉਹ ਵੀ ਮਾਂ ਤੇ ਉਹਨੂੰ ਸੋਚਣਾ ਚਾਹੀਦਾ ਹੈ ਕਿ ਸਾਡਾ ਵੀ ਬੱਚਾ ਆਇਆ ਸੀ ਉਹਨੂੰ ਜੇ ਉਹ ਜਿੱਦ ਕਰਦਾ ਹੈ ਤਾਂ ਜਿੱਦ ਪੁਗਾਈ ਨਾ ਜਾ ਸਕੇ ਕਿਉਂਕਿ ਇਹ ਜਿਹੜੀ ਡੋਰ ਆ ਹੋਰ ਵੀ ਚੀਜ਼ਾਂ ਨੇ ਉਹਨਾਂ ਨੂੰ ਉਹ ਲਿਆ ਕੇ ਦਿੱਤੀ ਜਾ ਉਹ ਉਹ ਲਿਆ ਕੇ ਦੋ ਤਾਂ ਜੋ ਇਹ ਕਿਲਰ ਥ੍ਰੈਡ ਤੋਂ ਬਚ ਸਕਣ ਹਸਪਤਾਲ ਰੋਲ ਵੀ ਤਾਂ ਹਸਪਤਾਲ ਰੋਲ ਵੀਰ ਜੀ ਬਹੁਤ ਵਧੀਆ ਸਰਬਸੁਖ ਹਸਪੀਟਲ ਬੜਾ ਲੈ ਤੋ ਅਸੀਂ ਬਹੁਤ ਵਧੀਆ ਇਹਨਾਂ ਨੇ ਡਾਕਟਰਾਂ ਨੇ ਟਰੀਟ ਕੀਤਾ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਹੁਣ ਤੱਕ ਸਾਨੂੰ 10 ਦਿਨ ਹੋ ਗਏ ਆ ਇੱਥੇ ਤੋ ਸਾਡਾ ਜੋ ਟ੍ਰੀਟਮੈਂਟ ਸੀਗਾ ਜੋ ਵੀ ਬੱਚੇ ਦਾ ਕਹਿ ਲਈਏ ਕਿ ਔਰਲ ਜਾਂ ਜਿੱਦਾਂ ਵੀ ਸਸਪੈਂਸ਼ਨ ਚੱਲ ਰਹੀ ਸੀਗੀ ਉਹ ਸਭ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਨੂੰ ਟ੍ਰੀਟ ਕੀਤਾ ਸੋ ਡਾਕਟਰਾਂ ਦੇ ਬਹੁਤ ਤਾਣੁਵਾਦੀ ਆ ਇਤੋਂ ਦੀ ਟੀਮ ਦੇ ਹਸਪੀਟਲ ਦਾ ਨਾਮ ਸਰਬ ਸੁਖ ਹਸਪੀਟਲ ਬਟਾਲਾ ਹੈ ਮੈਂ ਡਾਕਟਰ ਹਰਪ੍ਰੀਤ ਕੌਰ ਪੇਸ਼ੈਂਟ ਦੀ ਆਪਰੇਟਿੰਗ ਸਰਜਨ ਆ ਜਦੋਂ ਬੱਚੀ ਸਾਡੇ ਕੋਲ ਆਈ ਤੇ ਬੱਚੀ ਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਸੀਗੀ ਬੱਚੇ ਦਾ ਬਹੁਤ ਬਲੱਡ ਲਾਸ ਹੋ ਚੁੱਕਿਆ ਸੀਗਾ ਬੱਚੇ ਦੇ ਫੇਸ ਤੇ ਲੈਸੀਰੇਟਡ ਬੂਨ ਜੜਾ ਕਿ ਬਿਲਕੁਲ چیرਦਾ ਹੋਇਆ ਉਹਦੇ ਬਲੱਡ ਵੈਸਲਸ ਮੇਨ ਵੈਸਲਸ ਤੱਕ ਪਹੁੰਚ ਚੁੱਕਿਆ ਸੀਗਾ ਤੇ ਉਹਦੀਆਂ ਬਿਲਕੁਲ ਮੇਨ ਬਲੱਡ ਦੀਆਂ ਵੈਸਲਸ ਕੈਰੋਟਿਡ ਵੈਸਲਸ ਜਿਹਨੂੰ ਕਹਿੰਦੇ ਨੇ ਜਾਂ ਫਿਰ ਇੰਟਰਨਲ ਜੁਗਲਰ ਵੈਸਲਸ ਉਹ ਪੂਰੀਆਂ ਹੀ ਐਕਸਪੋਜ਼ ਹੋ ਚੁੱਕੀਆਂ ਸੀਗੀਆਂ ਤੇ ਪੇਸ਼ੈਂਟ ਨੂੰ ਬਿਲਕੁਲ ਪੀਲਾ ਪੈ ਚੁੱਕਿਆ ਸੀਗਾ ਮਰੀਜ਼ ਇੱਕਦਮ ਇੰਨਾ ਜ਼ਿਆਦਾ ਬਲੱਡ ਲਾਸ ਸੀਗਾ ਪੇਸ਼ੈਂਟ ਨੂੰ ਅਸੀਂ ਇਮੀਡੀਏਟਲੀ ਟ੍ਰੀਟਮੈਂਟ ਵਾਸਤੇ ਲਿਆ ਗਿਆ ਪੇਸ਼ੈਂਟ ਨੂੰ ਜਿਹੜੇ ਸਟਾਰਟਿੰਗ 'ਚ ਜੋ ਵੀ ਦੇ ਸਕਦੇ ਸੀਗੇ ਉਹਨਾਂ ਦੀ ਸੈਸਿਟੇਟ ਸਮਝ ਲੋ ਕਿ ਤੁਹਾਨੂੰ ਮੈਨੇਜ ਕਰਨ ਵਾਸਤੇ ਜੋ ਵੀ ਡਰੱਗਸ ਜੋ ਵੀ ਕਰਨਾ ਸੀਗਾ ਉਹ ਸਟਾਰਟ ਕੀਤਾ ਉਹਨਾਂ ਦੀ ਸਰਜਰੀ ਦਾ ਪ੍ਰੋਸੈਸ ਅਸੀਂ ਮੀਨਵਾਈਲ ਸਟਾਰਟ ਕੀਤਾ ਤੇ ਪੇਸ਼ੈਂਟ ਨੂੰ ਇਮੀਡੀਏਟ ਸਰਜਰੀ ਵਾਸਤੇ ਲਿਆ ਗਿਆ ਤੇ ਪੇਸ਼ੈਂਟ ਦੀ ਲੇਅਰ ਬਾਈ ਲੇਅਰ ਸੂਚਰਿੰਗ ਉਹਨੂੰ ਮੈਨੇਜ ਕਰਨਾ ਸਾਡੇ ਲਈ ਥੋੜਾ ਡਿਫਿਕਲਟ ਸੀਗਾ ਕਿਉਂਕਿ ਇੱਕ ਤੇ ਬੱਚਾ ਸੀਗਾ ਦੂਸਰਾ ਬਲੱਡ ਲਾਸ ਸੀਗਾ ਪੇਸ਼ੈਂਟ ਨੂੰ ਬਲੱਡ ਟ੍ਰਾਂਸਫਿਊਸ਼ਨਸ ਵੀ ਕੀਤੀਆਂ ਗਈਆਂ ਤੇ ਇਸ ਹਸਾਬ ਨਾਲ ਅਸੀਂ ਉਹਨਾਂ ਨੂੰ ਆਈਸੀਯੂ ਮੈਨੇਜਮੈਂਟ ਪਲੱਸ ਆਪਣੇ ਸਰਜਰੀ ਓਟੀ ਮੈਨੇਜਮੈਂਟ ਕਰਕੇ ਪੇਸ਼ੈਂਟ ਨੂੰ ਰਿਕਵਰ ਕੀਤਾ ਗਿਆ ਮੈਂ ਇਹ ਮੈਸੇਜ ਸਰਕਾਰ ਨੂੰ ਪਲੱਸ ਮੈਂ ਇਹ ਮੈਸੇਜ ਆਮ ਜਨਤਾ ਨੂੰ ਵੀ ਦੇਣਾ ਚਾਹੁੰਦੀ ਹਾਂ ਕਿ ਜੋ ਡੋਰ ਕਿਸੇ ਦੀ ਕਿਸੇ ਲਈ ਲਾਈਫ ਥ੍ਰੈਟਨਿੰਗ ਹੋ ਸਕਦੀ ਹੈ ਇਹ ਅੱਜ ਇਹ ਬੱਚਾ ਸਫਰ ਹੋਇਆ ਕੱਲ ਨੂੰ ਤੁਹਾਡਾ ਆਪਣਾ ਬੱਚਾ ਸਫਰ ਹੋ ਸਕਦਾ ਤੁਸੀਂ ਆਪ ਸਫਰ ਹੋ ਸਕਦੇ ਹੋ ਤੁਹਾਨੂੰ ਮੁਸ਼ਕਿਲ ਆ ਸਕਦੀ ਹੈ ਤੇ ਇਸ ਡੋਰ ਨੂੰ ਬਿਲਕੁਲ ਵੀ ਯੂਜ਼ ਨਾ ਕੀਤਾ ਜਾਏ ਤੇ ਸਰਕਾਰ ਨੂੰ ਮੇਰੀ ਇਹ ਅਪੀਲ ਹੈ ਕਿ ਜੇ ਜਿਹੜੀ ਇਹ ਡੋਰ ਲੋਕਾਂ ਵਾਸਤੇ ਜਾਨ ਲੋਕਾਂ ਦੀ ਲਾਈਫ ਥ੍ਰੈਟਨਿੰਗ ਬਣ ਰਹੀ ਹੈ ਤੇ ਇਸ ਡੋਰ ਦੇ ਉੱਤੇ ਸਖਤ ਪਾਬੰਦੀ ਕੀਤੀ ਜਾਏ ਇਸ ਡੋਰ ਨੂੰ ਬੈਨ ਕੀਤਾ ਜਾਏ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਬੱਚੀ ਦਾ ਸ਼ੁਰੂ ਤੋਂ ਲੈ ਕੇ ਟ੍ਰੀਟਮੈਂਟ ਜਿਹੜਾ ਹੈ ਉਹ ਹੁਣ ਮੇਰੇ ਕੋਲ ਹੀ ਚੱਲ ਰਿਹਾ ਹੈ ਬੱਚੀ ਦੇ ਫਾਲੋਅ ਅਪ ਹੋ ਰਹੇ ਨੇ ਅਸੀਂ ਲੇਅਰ ਬਾਈ ਲੇਅਰ ਸੂਚਨ ਰੀਂਗ ਕੀਤੀ ਸੀ ਕਿ ਕੋਸ਼ਿਸ਼ ਕੀਤੀ ਗਈ ਹੈ ਸਾਡੇ ਵੱਲੋਂ ਕਿ ਇਹਨਾਂ ਨੂੰ ਮਿਨਿਮਲ ਤੋਂ ਮੀਨੀਮਲ ਸਕਾਰ ਦਿੱਤਾ ਜਾਏ ਮਤਲਬ ਬਿਲਕੁਲ ਕੱਟ ਸਕਾਰ ਆਏ ਤੇ ਉਸ ਸਾਹਮਣੇ ਵਾਲੀ ਉਹਨਾਂ ਦਾ ਟ੍ਰੀਟਮੈਂਟ ਅੱਗੇ ਚੱਲ ਰਿਹਾ ਜੋ ਵੀ ਉਹਦੇ ਤੇ ਦਵਾਈਆਂ ਲੱਗਣੀਆਂ ਜਾਂ ਮੈਡੀਕੇਸ਼ਨਸ ਸਕਾਰ ਕੱਟਣ ਵਾਸਤੇ ਲੱਗਣੀਆਂ ਅਸੀਂ ਉਹ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਮੇਰੇ ਕੋਲ ਫਾਲੋਅ ਅਪ ਕਰਦੇ ਰਹਿਣ ਤੇ ਅਸੀਂ ਇਹਨਾਂ ਦੇ ਚਿਹਰੇ ਦੇ ਉੱਤੇ ਸਕਾਰ ਨੂੰ ਕੋਸ਼ਿ